ਨਾ ਇੱਥੇ ਕੋਈ ਟੋਚਨ ਵਾਲਾ ਮੁਕਾਬਲਾ, ਨਾ ਇੱਥੇ ਕੋਈ ਮੁੰਨੀ ਬਦਨਾਮ ਵਾਲਾ ਮੁਕਾਬਲਾ। ਪੱਤਰਕਾਰਤਾ ਇਹ ਨਹੀਂ ਕਿ ਮੇਰੇ ਵਿਊ ਕਿੰਨੇ ਹੋ ਗਏ ਆ, ਪੱਤਰਕਾਰਤਾ ਇਹ ਵੀ ਆ ਕਿ ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਿਵੇਂ ਕਰਦੇ ਆ। ਸਾਡੇ ਕਈ ਭੈਣ ਭਰਾਵਾਂ ਨੂੰ ਉਹ ਪੱਤਰਕਾਰੀ ਨਹੀਂ ਆਈ ਵੀ ਅਸੀਂ ਕੈਮਰਾਮੈਨ ਨਾਲ ਲੈ ਕੇ ਤੇ ਆਮ ਆਦਮੀ ਪਾਰਟੀ ਦੀ ਇੱਕ ਵਿਧਾਇਕਾ ਦੇ ਨਿੱਜੀ ਕਮਰੇ ਤੱਕ ਪਹੁੰਚ ਗਏ। ਅੱਜ ਸਾਡਾ ਇਧਰਲਾ ਚੜ੍ਹਦਾ ਪੰਜਾਬ ਰੀਲਾਂ ਵਾਲਾ ਪੰਜਾਬ ਆ। ਇਹ ਜ਼ਮੀਨ ਨਾਲੋਂ ਟੁੱਟ ਕੇ ਤੇ ਰੀਲ ਰਾਜਨੀਤੀ ਆ, ਰੀਲ ਗਾਇਕੀ ਆ, ਰੀਲ ਪੱਤਰਕਾਰੀ ਆ, ਇਹ ਰੀਲਾਂ ਦੇ ਉੱਤੇ ਪੰਜਾਬ ਆ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਜੇਕਰ ਰੀਲਾਂ ਨਾ ਹੋਈਆਂ ਤੇ ਜਿਵੇਂ ਟਿਕਟੌਕ ਬੰਦ ਹੋਈ ਤੇ ਕਈਆਂ ਦੀਆਂ ਕਲਾਵਾਂ ਗਰਭ ਦੇ ਵਿੱਚ ਮਰ ਗਈਆਂ। ਸਾਨੂੰ ਹਾਲੇ ਤੱਕ ਉਹਨਾਂ ਕਲਾਕਾਰਾਂ ਦੀ ਇੰਟਰਵਿਊ ਕਰਨ ਦਾ ਚੱਜ ਨਹੀਂ ਆਇਆ ਜਿਨ੍ਹਾਂ ਨੂੰ ਗਾਉਣਾ ਨਹੀਂ ਆਉਂਦਾ, ਪਰ ਪੰਜਾਬੀਆਂ ਨੇ ਇਹ ਗੱਲ ਕਹਿ ਕਹਿ ਕੇ ਉਹਨਾਂ ਨੂੰ ਵਡਿਆ ਵਡਿਆ ਕੇ ਅੱਜ ਮਿਲੀਅਨ ਵਿਊ ਵਾਲੇ ਬਣਾਤਾ। ਤੁਸੀਂ ਐਂ ਕਰੋ ਕਿ ਜੀ ਇਹਨਾਂ ਨੂੰ ਵੈਸੇ ਲੱਖ ਲੱਖ ਰੁਪਈਆ ਦੇ ਦਿਓ, ਪਹਿਲਾਂ ਤੁਸੀਂ ਉਹ ਕੰਮ ਕਰਾਉਨੇ ਜਿਹੜਾ ਆਉਂਦਾ ਨਹੀਂ, ਫਿਰ ਜਦੋਂ ਉਹ ਕੰਮ ਦੇ ਵਿੱਚ ਬੇਸੁਰੇ ਲੱਗਦੇ ਫਿਰ ਕਹਿੰਦੇ ਜੀ ਇਹਨਾਂ ਨੂੰ ਆਉਂਦਾ ਹੀ ਨਹੀਂ, ਓਏ ਵੇਖੋ ਕਿਹੋ ਜਿਹਾ ਗਾਉਂਦਾ। ਪੰਜਾਬੀ ਅਸੀਂ ਇਹ ਗੱਲ ਕਹਿੰਦੇ ਕਿ ਪਰਸੋਂ ਗਾਣਾ ਕਿਹਦਾ ਆਇਆ ਸੀ, ਅੱਜ ਗਾਣਾ ਕਿਹਦਾ ਆਇਆ। ਕੋਟਕਪੂਰੇ ਤੋਂ ਚੱਲ ਕੇ ਜਦੋਂ ਆਇਆ ਭੁਪਿੰਦਰ ਬਰਗਾੜੀ, ਕਿਸੇ ਨੂੰ ਇੱਥੇ ਪਤਾ ਹੈ ਕਿ ਉੱਥੇ ਇੱਕ ਉੱਤਮ ਸਿੰਘ ਭੋਲਾਨਾਥ ਵੀ ਸੀ, ਉੱਥੇ ਇੱਕ ਅਮਰਨਾਥ ਤਾਨਸੇਨ ਵੀ ਸੀ, ਉੱਥੇ ਇੱਕ ਜੋਗਿੰਦਰ ਸਿੰਘ ਮਤਵਾਲਾ ਵੀ ਸੀ, ਉੱਥੇ ਇੱਕ ਮਦਨ ਲਾਲ ਰਾਹੀ ਵੀ ਸੀ। ਅਸੀਂ ਨਨਕਾਣਾ ਸਾਹਿਬ ਦੇ ਵੱਲ ਗਏ, ਮੱਥਾ ਟੇਕਣ ਦੇ ਲਈ, ਨਤਮਸਤਕ ਹੋਣ ਦੇ ਲਈ ਗਏ। ਸਾਨੂੰ ਕੁਝ ਕੁ ਉੱਥੇ ਭੈਣਾਂ ਵੀਰ ਮਿਲੇ ਜਿਹੜੇ ਕਹਿੰਦੇ ਤੁਹਾਡਾ ਪ੍ਰੋਗਰਾਮ ਦੇਖਦੇ ਆ, ਕਹਿੰਦੇ ਬਾਈ ਜਾਨ ਸਾਡੇ ਲਾਇਕ ਕੋਈ ਸੇਵਾ। ਅਸੀਂ ਆਖਿਆ ਵੀ ਸਾਡੀ ਦਿਲੀ ਇੱਛਾ ਵੀ ਅਸੀਂ ਨਨਕਾਣਾ ਸਾਹਿਬ ਮੱਥਾ ਟੇਕ ਕੇ ਆਈਏ। ਮੁਸਲਿਮ ਵੀਰ ਆਪਣੀਆਂ ਗੱਡੀਆਂ ਦੇ ਵਿੱਚ ਸਾਨੂੰ ਸਿੱਖੀ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਗਏ ਆ, ਤੇ ਇਸ ਤੋਂ ਵੱਡੀ ਮੁਹੱਬਤ ਦੀ ਸਾਂਝ ਹੋਰ ਕਿਹੜੀ ਹੋ ਸਕਦੀ ਆ। ਮੇਰੇ ਬਹੁਤ ਸਤਿਕਾਰੇ ਵੀਰ ਮੱਕੜ ਸਾਹਿਬ, SMTV ਦੀ ਸਮੁੱਚੀ ਟੀਮ, ਮੰਨਾ ਬਾਈ ਜੀ, ਗਿੱਲ ਰੌਂਤਾ ਸਾਹਿਬ, ਮੇਰੇ ਸਾਰੇ ਹੀ ਤੁਸੀਂ ਸਤਿਕਾਰਯੋਗ ਹੋ। ਸਭ ਤੋਂ ਪਹਿਲਾਂ ਆਪਾਂ ਗੱਜ ਕੇ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਹੁਤ ਸਾਰੀਆਂ ਹੋ ਗਈਆਂ, ਮੈਂ ਥੋੜ੍ਹਾ ਜਿਹਾ ਲੇਟ ਆਇਆ, ਤੁਹਾਡੀਆਂ ਕਈ ਗੱਲਾਂ ਸੁਣਨੀਆਂ ਅਧੂਰੀਆਂ ਰਹਿ ਗਈਆਂ। ਚਾਹੁੰਦਾ ਮੈਂ ਇਹ ਸੀ ਕਿ ਵੇਲੇ ਸਿਰ ਆਵਾਂ, ਪਰ ਕੁਝ ਕੁ ਲੇਟ ਹੋ ਜਾਂਦੇ ਹੁੰਦੇ ਆ, ਕੁਝ ਕੁ ਹੋ ਗਏ ਇਸ ਕਰਕੇ ਕਿਉਂਕਿ ਕੰਮ ਸੀਗਾ ਕਈ। ਪਰ ਅਸਲ ਗੱਲ ਇਹ ਹੈ ਕਿ ਅੱਜ ਇੱਥੇ ਕੇ ਚੰਗਾ ਲੱਗਾ, ਜਿਵੇਂ ਅੱਜ ਮੱਕੜ ਸਾਹਿਬ ਨੇ ਇੱਥੇ ਇਹ ਸਮਾਗਮ ਰਚਾਇਆ, ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਪਾਕਿਸਤਾਨ ਦੇ ਵਿੱਚ 3 ਰੋਜ਼ਾ ਪੰਜਾਬੀ ਕਾਨਫਰੰਸ ਦਾ ਸਮਾਗਮ ਸੀ। ਜਿਵੇਂ ਇੱਥੇ ਤਿੰਨ ਤਿੰਨ ਮਹਿਮਾਨ ਬੈਠੇ, ਉੱਥੇ ਵੀ ਤਿੰਨ ਤਿੰਨ ਮਾਹਿਰ ਆ ਜਿਹੜੇ ਵੱਖ-ਵੱਖ ਵਿਸ਼ਿਆਂ ਦੇ ਬੈਠੇ। ਜਿਵੇਂ ਕਿ ਇੱਥੇ ਵੱਖ-ਵੱਖ ਸ਼ਖਸੀਅਤਾਂ ਨੇ ਹੋਸਟ ਕੀਤਾ, ਉੱਥੇ ਵੀ ਵੱਖ-ਵੱਖ ਬੰਦਿਆਂ ਨੇ ਹੋਸਟ ਕੀਤਾ। ਸਾਡਾ ਉੱਥੇ ਜਿਹੜਾ ਵਿਸ਼ਾ ਸੀ, ਜਿਹੜੇ ਪੈਨਲ ਦੇ ਵਿੱਚ ਮੈਨੂੰ ਬਹਿਣ ਦਾ ਤੇ ਸਾਨੂੰ ਬਹਿਣ ਦਾ ਮੌਕਾ ਮਿਲਿਆ, ਉਹ ਸੀਗਾ ਜੀ ਪੰਜਾਬੀ ਪੱਤਰਕਾਰਤਾ, ਸੋਸ਼ਲ ਮੀਡੀਆ, ਅੱਜ ਭਲਕ ਤੇ ਕੱਲ੍ਹ, ਕੁਛ ਇਸ ਤਰ੍ਹਾਂ ਦਾ ਵਿਸ਼ਾ ਸੀਗਾ। ਨਾਸਰ ਅਦੀਬ ਸਾਹਿਬ ਉਹਨੂੰ ਹੋਸਟ ਕਰਦੇ ਸੀਗੇ, ਸਾਡੇ ਨਾਲ ਗੱਲਬਾਤ ਕਰਨ ਵਾਲੇ ਸੀ, ਸੋਹਣੀਆਂ ਗੱਲਾਂ ਉੱਥੇ ਹੋਈਆਂ। ਉਹ ਜਿਵੇਂ ਆਪਾਂ ਕਲਾ ਦੀ ਗੱਲ ਕਰ ਲਈਏ, ਪੱਤਰਕਾਰਤਾ ਦੀ ਗੱਲ ਕਰ ਲਈਏ, ਹੈਗੇ ਤਾਂ ਆਪਾਂ ਸਾਰੇ ਕਿਰਤੀ ਬੰਦੇ ਆ।
ਕੋਈ ਕਲਮ ਦੀ ਖੇਤੀ ਕਰਦਾ, ਕੋਈ ਹਲ ਦੇ ਨਾਲ ਖੇਤ ਦੇ ਵਿੱਚ ਹਲ ਵਾਹੁੰਦਾ। ਪਰ ਗੱਲ ਆ ਵੀ ਕਲਾਕਾਰਾਂ ਦੇ ਬਾਰੇ ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਕਲਾ ਕੀ ਹੈ? ਜ਼ਿੰਦਗੀ ਦੇ ਦੀਦਿਆਂ ਦਾ ਨੂਰ ਹੈ। ਕਲਾ ਜਲਵਾ ਕਵੀ ਮੂਸਾ ਜ਼ਿੰਦਗੀ ਕੋਹ ਤੂਰ ਹੈ। ਪਰ ਕਲਾ ਨੇ ਜ਼ਿੰਦਗੀ ਦੀ ਜਾਨ ਬਣਨਾ ਹੈ ਅਜੇ, ਕਲਾਕਾਰਾਂ ਨੇ ਤਾਂ ਇਨਸਾਨ ਬਣਨਾ ਹੈ ਅਜੇ। ਜਿਹੜੇ ਵੀ ਚੰਗਾ ਗਾਉਂਦੇ ਆ, ਜਿਹੜੇ ਵੀ ਚੰਗਾ ਲਿਖਦੇ ਆ, ਜਿਹੜੇ ਵੀ ਚੰਗੀ ਪੱਤਰਕਾਰੀ ਕਰਦੇ ਆ, ਜਿਹੜੇ ਵੀ ਸੁਲੱਖਣੇ ਤਰੀਕੇ ਦੇ ਨਾਲ ਰਾਜਨੀਤੀ ਕਰਦੇ ਆ, ਜਿਹੜੇ ਵੀ ਸੁਚੱਜੀ ਸੋਚ ਦੇ ਨਾਲ ਵਪਾਰ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸਲਾਮ ਕਹਿੰਦੇ ਆ। ਅਸਲ ਦੇ ਵਿੱਚ ਗੱਲ ਆ ਕਿ ਪੰਜਾਬ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਹੋ ਗਈਆਂ। ਸਾਡੀ ਮੁਹੱਬਤ ਇਸ ਤਰੀਕੇ ਦੇ ਨਾਲ ਆ ਬਈ ਮੱਕੜ ਸਾਹਿਬ ਨੇ ਸਾਡੇ ਨਾਲ ਗਲਵੱਕੜੀ ਪਾਉਣੀ ਆ, ਭਾਵੇਂ ਅਸੀਂ ਪ੍ਰਾਈਮ ਏਸ਼ੀਆ ਟੀਵੀ ਵਾਲੇ ਆ, ਤੇ ਅਸੀਂ ਇਹਨਾਂ ਨੂੰ ਗਲਵੱਕੜੀ ਪਾਉਣੀ, ਸਾਡੇ ਵਿੱਚ ਚੈਨਲਾਂ ਦੀ ਰੁਕਾਵਟ ਕੋਈ ਨਹੀਂ ਗੀ, ਸਾਡੀ ਆਪਸੀ ਪਿਆਰ ਦੀ ਆ। ਆਮ ਤੌਰ ਦੇ ਉੱਤੇ ਪੱਤਰਕਾਰ ਨੂੰ ਪੱਤਰਕਾਰ ਵੇਖ ਕੇ ਜਰਦਾ ਨਹੀਂ, ਗੀਤਕਾਰ ਨੂੰ ਗੀਤਕਾਰ ਵੇਖ ਕੇ ਜਰਦਾ ਨਹੀਂ, ਪੋਲੀਟੀਸ਼ਨ ਨੂੰ ਪੋਲੀਟੀਸ਼ਨ ਵੇਖ ਕੇ ਜਰਦਾ ਨਹੀਂ। ਪਰ ਮੇਰਾ ਖਿਆਲ ਆ ਵੀ ਸਾਨੂੰ ਇੰਨੇ ਕੁ ਤਾਂ ਹੁਣ ਨਿਮਰ ਵੀ ਹੋਣਾ ਚਾਹੀਦਾ ਤੇ ਇੰਨੇ ਕੁ ਲਚਕੀਲੇ ਵੀ ਹੋਣਾ ਚਾਹੀਦਾ ਕਿ ਗਲਵੱਕੜੀ ਦੀ ਸਾਂਝ ਪੈਂਦੀ ਰਵੇ। ਜਦੋਂ ਨਬਜ਼ ਰੁਕੇ ਕਿਸੇ ਪੱਤੇ ਦੀ, ਜਦੋਂ ਬਣੇ ਕਲੋਨੀ ਦੀ, ਜਦੋਂ ਟੀਕਿਆਂ ਨਾਲ ਸ਼ੁਰੂ ਸਵੇਰ ਹੁੰਦੀ ਤੇ ਜਦੋਂ ਚੜ੍ਹੀ ਜਵਾਨੀ ਢੇਰ ਹੁੰਦੀ, ਜਦੋਂ ਕਲਮ ਵਿਕੇ ਪਟਵਾਰੀ ਦੀ, ਕਹੇ ਤਕਸੀਮ ਕਰਾ ਲਓ ਸਾਰੀ ਦੀ, ਜਦੋਂ ਵੱਡਾ ਪੋਤਾ ਦਾਦੇ ਨੂੰ ਵਸੀਅਤ ਦੀ ਯਾਦ ਦਿਵਾਉਂਦਾ ਏ ਤੇ ਮੈਨੂੰ ਤਰਸ ਪੰਜਾਬ ਤੇ ਆਉਂਦਾ ਏ। ਤੁਸੀਂ ਤਰਸ ਕਰਨ ਵਾਲੇ, ਪੰਜਾਬ ਦਾ ਫਿਕਰ ਕਰਨ ਵਾਲੇ ਪੰਜਾਬੀ ਹੋ, ਤੁਹਾਡੇ ਨਾਂ ਦੇ ਉੱਤੇ ਇੱਕ ਤਾੜੀ ਹੋਣੀ ਚਾਹੀਦੀ ਆ, ਆਪਦੇ ਨਾਂ ਦੇ ਉੱਤੇ। ਨਾ ਇੱਥੇ ਕੋਈ ਟੋਚਨ ਵਾਲਾ ਮੁਕਾਬਲਾ, ਨਾ ਇੱਥੇ ਕੋਈ ਮੁੰਨੀ ਬਦਨਾਮ ਵਾਲਾ ਮੁਕਾਬਲਾ। ਇਸ ਦੇ ਬਾਵਜੂਦ ਤੁਸੀਂ ਸਿਰ ਤੋਂ ਕੰਮ ਲੈਣ ਵਾਲੇ ਪੰਜਾਬੀ ਜਿੰਨੇ ਵੀ ਆਏ ਆ, ਦੂਰੋਂ ਨੇੜਿਓਂ ਚੱਲ ਕੇ ਆਏ। ਭੁਪਿੰਦਰ ਬਰਗਾੜੀ ਮੇਰਾ ਵੀਰ ਜੈਤੋ ਵੱਲੋਂ ਚੱਲ ਕੇ ਆਇਆ, ਬਰਗਾੜੀ ਤੋਂ ਚੱਲ ਕੇ ਆਇਆ, ਉਹ ਇਹਨਾਂ ਦੇ ਮੁਹੱਬਤ ਦੀ ਖਿੱਚ ਕਰਕੇ ਆਇਆ, ਟੀਵੀ ਦੇ ਨਾਲ ਮੁਹੱਬਤ ਕਰਕੇ ਆਇਆ, ਪੰਜਾਬੀਅਤ ਦੇ ਨਾਲ ਮੁਹੱਬਤ ਕਰਕੇ ਆਇਆ। ਮੈਂ ਉੱਥੇ ਵੀ ਇਹ ਗੱਲ ਕਹੀ ਸੀ ਪਾਕਿਸਤਾਨ ਦੇ ਵਿੱਚ, ਲਾਹੌਰ ਦੇ ਵਿੱਚ, ਅੱਜ ਵੀ ਇਹ ਗੱਲ ਕਹਿਣਾ, ਜਦੋਂ ਉੱਥੇ ਕਿਸੇ ਸਰਦਾਰ ਨੂੰ ਉੱਥੋਂ ਦੇ ਪੰਜਾਬੀ ਦੇਖ ਲੈਂਦੇ ਆ, ਉਹਨਾਂ ਨੂੰ ਚਾਅ ਇਉਂ ਚੜ੍ਹਦਾ ਜਿਵੇਂ ਸਾਨੂੰ ਨਿੱਕੇ ਹੁੰਦਿਆਂ ਨੂੰ ਨਾਨਕੇ ਜਾਣ ਦਾ ਚਾਅ ਹੁੰਦਾ ਸੀ। ਅਸੀਂ ਉਡੀਕਦੇ ਰਹਿੰਦੇ ਸੀ ਵੀ ਮਈ ਜੂਨ ਦੀਆਂ ਛੁੱਟੀਆਂ ਆਈਆਂ, ਅਸੀਂ ਉੱਥੇ ਪਹੁੰਚ ਗਏ, ਅਸੀਂ ਦਿਨ ਜਿਹੜੇ ਉਂਗਲਾਂ ਦੇ ਪੋਟਿਆਂ ਦੇ ਉੱਤੇ ਘਟਾਉਣੇ ਸ਼ੁਰੂ ਕਰ ਦੇਣੇ। ਤੇ ਉੱਥੇ ਵੀ ਇਸ ਤਰੀਕੇ ਦੇ ਨਾਲ ਆ। ਮੇਰੇ ਨਾਲ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਵਾਪਰੀਆਂ, ਮੈਂ ਦੇਖ ਕੇ ਦੰਗ ਵੀ ਰਹਿ ਗਿਆ, ਅਚੰਭਿਤ ਰਹਿ ਗਿਆ ਤੇ ਹੈਰਾਨ ਵੀ ਹੋਇਆ ਵੀ ਆਹ ਕੁਝ ਵੀ ਹੋ ਜਾਂਦਾ, ਅਸੀਂ ਤਾਂ ਕਦੇ ਇਦਾਂ ਸੋਚਿਆ ਹੀ ਨਹੀਂ ਸੀਗਾ। ਅਸੀਂ ਨਨਕਾਣਾ ਸਾਹਿਬ ਦੇ ਵੱਲ ਗਏ, ਮੱਥਾ ਟੇਕਣ ਦੇ ਲਈ, ਨਤਮਸਤਕ ਹੋਣ ਦੇ ਲਈ ਗਏ। ਸਾਨੂੰ ਕੁਝ ਕੁ ਉੱਥੇ ਭੈਣਾਂ ਵੀਰ ਮਿਲੇ ਜਿਹੜੇ ਕਹਿੰਦੇ ਤੁਹਾਡਾ ਪ੍ਰੋਗਰਾਮ ਦੇਖਦੇ ਆ, ਕਹਿੰਦੇ ਬਾਈ ਜਾਨ ਸਾਡੇ ਲਾਇਕ ਕੋਈ ਸੇਵਾ। ਅਸੀਂ ਆਖਿਆ ਵੀ ਸਾਡੀ ਦਿਲੀ ਇੱਛਾ ਵੀ ਅਸੀਂ ਨਨਕਾਣਾ ਸਾਹਿਬ ਮੱਥਾ ਟੇਕ ਕੇ ਆਈਏ, ਸਾਡਾ ਚਿੱਤ ਕਰਦਾ ਵੀ ਉੱਥੇ ਨਤਮਸਤਕ ਹੋਈਏ। ਮੁਸਲਿਮ ਵੀਰ ਆਪਣੀਆਂ ਗੱਡੀਆਂ ਦੇ ਵਿੱਚ ਸਾਨੂੰ ਸਿੱਖੀ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਗਏ ਆ, ਤੇ ਇਸ ਤੋਂ ਵੱਡੀ ਮੁਹੱਬਤ ਦੀ ਸਾਂਝ ਹੋਰ ਕਿਹੜੀ ਹੋ ਸਕਦੀ ਆ? ਇਹ ਜਿਹੜੀਆਂ ਨਫ਼ਰਤ ਦੀਆਂ ਕੰਧਾਂ, ਇਹ ਹੋਰ ਬਹੁਤ ਸਾਰੀਆਂ ਗੱਲਾਂ, ਇਹ ਸਿਆਸੀ ਵੀ ਹੈਗੀਆਂ, ਸਿਆਸੀ ਹੋਰ ਵੀ ਕਈ ਗੱਲਾਂ ਹੈਗੀਆਂ ਹੋ ਸਕਦੀਆਂ, ਪਰ ਗੱਲ ਇਹ ਕਿ ਪਿਆਰ ਕਰਨ ਵਾਲੇ ਉੱਥੇ ਵੀ ਬਹੁਤ ਆ, ਪਿਆਰ ਕਰਨ ਵਾਲੇ ਇੱਥੇ ਵੀ ਕੁਝ ਕੁ ਹੈਗੇ ਆ। ਕੁਝ ਕੁ ਮੈਂ ਤਾਂ ਕਹਿਣਾ ਕਿਉਂਕਿ ਅੱਜ ਸਾਡਾ ਇਧਰਲਾ ਚੜ੍ਹਦਾ ਪੰਜਾਬ ਰੀਲਾਂ ਵਾਲਾ ਪੰਜਾਬ ਆ।
ਇਹ ਜ਼ਮੀਨ ਨਾਲੋਂ ਟੁੱਟ ਕੇ ਤੇ ਰੀਲ ਰਾਜਨੀਤੀ ਆ, ਰੀਲ ਗਾਇਕੀ ਆ, ਰੀਲ ਪੱਤਰਕਾਰੀ ਆ, ਇਹ ਰੀਲਾਂ ਦੇ ਉੱਤੇ ਪੰਜਾਬ ਆ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਜੇਕਰ ਰੀਲਾਂ ਨਾ ਹੋਈਆਂ ਤੇ ਜਿਵੇਂ ਟਿਕਟੌਕ ਬੰਦ ਹੋਈ ਤੇ ਕਈਆਂ ਦੀਆਂ ਕਲਾਵਾਂ ਗਰਭ ਦੇ ਵਿੱਚ ਮਰ ਗਈਆਂ, ਜੇ ਕਿਤੇ ਰੀਲਾਂ ਨਾ ਹੋਈਆਂ ਤਾਂ ਸਾਡੀਆਂ ਕਲਾਵਾਂ ਇਸ ਤਰੀਕੇ ਨਾਲ ਵੀ ਦਮ ਤੋੜ ਜਾਣਗੀਆਂ। ਮੈਨੂੰ ਇਹ ਲੱਗਦਾ ਕਿ ਪੰਜਾਬੀ ਪੱਤਰਕਾਰਤਾ ਦੇ ਵਿੱਚ ਵੀ ਕਾਫੀ ਨਵੀਨੀਕਰਨ, ਨਵੇਂ ਤਜਰਬੇ ਵੀ ਹੋਏ ਆ, ਪਰ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਅਲਾਮਤਾਂ ਵੀ ਖੱਟੀਆਂ ਸੀ। ਪੱਤਰਕਾਰਤਾ ਇਹ ਨਹੀਂ ਕਿ ਮੇਰੇ ਵਿਊ ਕਿੰਨੇ ਹੋ ਗਏ ਆ, ਪੱਤਰਕਾਰਤਾ ਇਹ ਵੀ ਆ ਕਿ ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਿਵੇਂ ਕਰਦੇ ਆ। ਮੈਨੂੰ ਤੇ ਮੱਕੜ ਸਾਹਿਬ ਨੂੰ ਤੇ ਸਾਡੇ ਕਈ ਭੈਣ ਭਰਾਵਾਂ ਨੂੰ ਉਹ ਪੱਤਰਕਾਰੀ ਨਹੀਂ ਆਈ ਵੀ ਅਸੀਂ ਕੈਮਰਾਮੈਨ ਨਾਲ ਲੈ ਕੇ ਤੇ ਆਮ ਆਦਮੀ ਪਾਰਟੀ ਦੀ ਇੱਕ ਵਿਧਾਇਕਾ ਦੇ ਨਿੱਜੀ ਕਮਰੇ ਤੱਕ ਪਹੁੰਚ ਗਏ ਕਿ ਭਾਈ ਇੱਥੇ ਇਹਨਾਂ ਨੇ ਫੁੱਲ ਵਿਛਾ ਲਏ ਆ, ਇੱਥੇ ਇਹਨਾਂ ਦੀ ਜ਼ਿੰਦਗੀ ਦਾ ਅੱਜ ਇਹ ਸਫ਼ਰ ਸ਼ੁਰੂ ਹੋਣਾ। ਸਾਨੂੰ ਇਹ ਗੱਲ ਨਹੀਂ ਆਈ, ਇਸ ਕਰਕੇ ਅਸੀਂ ਹਾਲੇ ਸਿਆਣੇ ਨਹੀਂ ਹੋਏ। ਸਾਨੂੰ ਹਾਲੇ ਤੱਕ ਉਹਨਾਂ ਕਲਾਕਾਰਾਂ ਦੀ ਇੰਟਰਵਿਊ ਕਰਨ ਦਾ ਚੱਜ ਨਹੀਂ ਆਇਆ ਜਿਨ੍ਹਾਂ ਨੂੰ ਗਾਉਣਾ ਨਹੀਂ ਆਉਂਦਾ, ਪਰ ਪੰਜਾਬੀਆਂ ਨੇ ਇਹ ਗੱਲ ਕਹਿ ਕਹਿ ਕੇ ਉਹਨਾਂ ਨੂੰ ਵਡਿਆ ਵਡਿਆ ਕੇ ਅੱਜ ਮਿਲੀਅਨ ਵਿਊ ਵਾਲੇ ਬਣਾਤਾ। ਕਹਿਣਗੇ ਕੀ ਕਰੀਏ, ਤੁਹਾਡਾ ਢਿੱਡ ਦੁਖਦਾ, ਜੇ ਬੰਦੇ ਦੀ ਗਰੀਬੀ ਨਿਕਲਦੀ ਹੈ ਤੁਹਾਡਾ ਕੀ ਜਾਂਦਾ। ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਹੁੰਦਾ, ਤੁਹਾਨੂੰ ਗਰੀਬੀ ਦਾ ਫਿਕਰ ਆ, ਬਹੁਤ ਵਧੀਆ ਗੱਲ ਆ, ਤੁਸੀਂ ਇੰਨੇ ਮਿਹਨਤੀ ਆ ਤੇ ਇੰਨੇ ਹਿੰਮਤੀ ਆ ਤੇ ਇੰਨੇ ਦਲੇਰ ਤੇ ਇੰਨੇ ਦਿਆਲੂ ਆ, ਤੁਸੀਂ ਐਂ ਕਰੋ ਕਿ ਜੀ ਇਹਨਾਂ ਨੂੰ ਵੈਸੇ ਲੱਖ ਲੱਖ ਰੁਪਈਆ ਦੇ ਦਿਓ। ਪਹਿਲਾਂ ਤੁਸੀਂ ਉਹ ਕੰਮ ਕਰਾਉਂਦੇ ਜਿਹੜਾ ਆਉਂਦਾ ਨਹੀਂ, ਫਿਰ ਜਦੋਂ ਉਹ ਕੰਮ ਦੇ ਵਿੱਚ ਬੇਸੁਰੇ ਲੱਗਦੇ ਫਿਰ ਕਹਿੰਦੇ ਜੀ ਇਹਨਾਂ ਨੂੰ ਆਉਂਦਾ ਹੀ ਨਹੀਂ, ਉਹ ਵੇਖੋ ਕਿਹੋ ਜਿਹਾ ਗਾਉਂਦਾ। ਫਿਰ ਕਹਿਣਗੇ ਇਹਨਾਂ ਦੀ ਪਤਾ ਨਹੀਂ ਕਿਹੜੀ ਗੱਲੋਂ ਇੰਟਰਵਿਊ ਹੋਈ ਹੈ। ਤੁਸੀਂ ਮੌਜੂਦ ਜੋ ਉਡਾਉਂਦੇ ਆ, ਤੁਸੀਂ ਵੈਸੇ ਨਾਲ ਖੜਨ ਦੀ ਆਦਤ ਪਾ ਲਓ, ਪਰ ਸਾਨੂੰ ਇਹ ਕੰਮ ਪੁੱਠੇ ਸਿੱਧੇ ਆਉਂਦੇ ਆ, ਸਾਨੂੰ ਇਹ ਕੰਮ ਘੱਟ ਆਉਂਦੇ ਆ ਜਿਹੜੇ ਕਿ ਸਿੱਧੇ ਤੌਰ ਤੇ ਕਰਨੇ ਚਾਹੀਦੇ ਆ। ਪੰਜਾਬੀ ਅਸੀਂ ਇਹ ਗੱਲ ਕਹਿੰਦੇ ਕਿ ਪਰਸੋਂ ਗਾਣਾ ਕਿਹਦਾ ਆਇਆ ਸੀ, ਅੱਜ ਗਾਣਾ ਕਿਹਦਾ ਆਇਆ। ਕੋਟਕਪੂਰੇ ਤੋਂ ਚੱਲ ਕੇ ਜਦੋਂ ਆਇਆ ਭੁਪਿੰਦਰ ਬਰਗਾੜੀ, ਕਿਸੇ ਨੂੰ ਇੱਥੇ ਪਤਾ ਹੈ ਕਿ ਉੱਥੇ ਇੱਕ ਉੱਤਮ ਸਿੰਘ ਭੋਲਾਨਾਥ ਵੀ ਸੀ, ਉੱਥੇ ਇੱਕ ਅਮਰਨਾਥ ਤਾਨਸੇਨ ਵੀ ਸੀ, ਉੱਥੇ ਇੱਕ ਜੋਗਿੰਦਰ ਸਿੰਘ ਮਤਵਾਲਾ ਵੀ ਸੀ, ਉੱਥੇ ਇੱਕ ਮਦਨ ਲਾਲ ਰਾਹੀ ਵੀ ਸੀ। ਕਿਉਂਕਿ ਅਸੀਂ ਉਦੋਂ ਜੰਮੇ ਆ ਜਦੋਂ ਉਹਨਾਂ ਦਾ ਢਹਿੰਦੀ ਕਲਾ ਵਾਲਾ ਦੌਰ ਸ਼ੁਰੂ ਹੋਇਆ ਤੇ ਅਸੀਂ ਉਹਨਾਂ ਦੀ ਕਦੇ ਬਾਂਹ ਨਹੀਂ ਫੜੀ। ਕਦੇ ਆਪਾਂ ਇਹ ਸੋਚਿਆ ਕਿ ਇੱਕ ਬਲਧੀਰ ਮਾਲਾ ਵੀ ਆ ਜਿਹਨੂੰ ਅਸੀਂ ਸੁਣਦੇ ਹੁੰਦੇ ਸੀ ਕੁੱਕੂ ਰਾਣਾ ਰੋਂਦਾ ਹਾਏ ਮੈਂ ਮਰ ਗਈ ਰੋਂਦਾ, ਅੱਜ ਉਹ ਕਾਲੇ ਪੀਲੀਏ ਦੇ ਨਾਲ ਪੀੜਤ ਆ, ਕਦੇ ਕਿਸੇ ਨੇ ਉਹਦੀ ਬਾਤ ਪੁੱਛੀ ਨਹੀਂ। ਉਹਦਾ ਕਾਰਨ ਇਹ ਆ ਕਿ ਸਾਨੂੰ ਤਾਂ ਚੜ੍ਹਦੇ ਸੂਰਜ ਨੂੰ ਉਹ ਚੱਕਤਾ ਓਏ, ਉਹ ਬਾਉਂਸਰ ਲੈ ਕੇ ਆ ਗਿਆ ਓਏ, ਉਹ ਵੱਟ ਕੱਢ ਦਿੰਦਾ ਹਿੱਕ ਦੇ ਜ਼ੋਰ ਤੇ ਗਾਉਂਦਾ ਓਏ, ਸਾਨੂੰ ਤਾਂ ਜ਼ੋਰ ਨੂੰ ਵੀ ਯੋਰ ਕਹਿਣ ਦੀ ਆਦਤ ਪੈ ਗਈ ਆ। ਮੈਨੂੰ ਤਾਂ ਇਸ ਗੱਲ ਤੇ ਦੁੱਖ ਹੁੰਦਾ। ਦੂਜੀ ਗੱਲ ਇਹ ਆ ਕਿ ਸਾਡੇ ਵਿੱਚੋਂ ਕਿੰਨੇ ਪੰਜਾਬੀ ਆ ਜਿਨ੍ਹਾਂ ਨੇ ਆਪਣੇ ਬਾਪ ਮਾਂ ਦੀ ਤਸਵੀਰ ਜਿਹੜੀ ਗੱਡੀ ਦੇ ਪਿੱਛੇ ਲਾ ਕੇ ਗੱਲ ਕਹੀ ਹੋਵੇ ਕਿ ਮੇਰੇ ਮਾਰਗਦਰਸ਼ਕ ਇਹ ਆ, ਮੇਰੇ ਬਾਪੂ ਜੀ ਵਰਗਾ ਕੋਈ ਨਹੀਂ, ਮੇਰੇ ਲਈ ਲੈਜੈਂਡ ਇਹ ਆ। ਸਾਡੇ ਲਈ ਤਾਂ ਫਿਲਮਾਂ ਵਾਲੇ, ਸਾਡੇ ਲਈ ਕੁਝ ਕੁ ਚੱਕਵੀਆਂ ਗੱਲਾਂ ਕਰਨ ਵਾਲੇ ਆ, ਪਰ ਗੱਲ ਇਹ ਕਿ ਬਾਪੂ ਕਿਸ਼ਤਾਂ ਦਿੰਦਾ ਤੇ ਪੁੱਤ ਇਹ ਗੱਲ ਕਹਿੰਦਾ ਕਿ ਮੈਂ ਆਪਣਾ ਰਾਹ ਦਸੇਰਾ ਕਿਸੇ ਹੋਰ ਨੂੰ ਮੰਨਦਾ। ਸਾਨੂੰ ਆਪਣਾ ਸਵੈ ਐਨਾਲਿਸਿਸ ਕਰਨ ਦੀ ਲੋੜ ਆ, ਸਾਨੂੰ ਆਪਣੀ ਸਵੈ ਪੜਚੋਲ ਕਰਨ ਦੀ ਲੋੜ ਆ। ਉਹ ਜਿਵੇਂ ਬਾਬਾ ਨਜ਼ਮੀ ਸਾਹਿਬ ਨੇ ਲਿਖਿਆ, ਕਹਿੰਦੇ ਕਿ ਅੰਨ੍ਹੀ ਦਿਆਂ ਨੈਣਾਂ 'ਚ ਖੁਮਾਰ ਆਇਆ ਏ ਤੇ ਅੱਜ ਗੰਜੀ ਨੂੰ ਵੀ ਕੰਘੀ ਤੇ ਪਿਆਰ ਆਇਆ ਏ। ਵੇਚੇ ਸੀ ਜਿਨ੍ਹਾਂ ਨੇ ਸ਼ਹੀਦਾਂ ਦੇ ਕਫਨ ਤੇ ਅੱਜ ਉਹਨਾਂ ਦਾ ਵਜ਼ੀਰਾਂ 'ਚ ਸ਼ੁਮਾਰ ਆਇਆ ਏ। ਚੁਣਦੇ ਵੀ ਅਸੀਂ ਆਂ, ਤਾੜੀਆਂ ਵੀ ਅਸੀਂ ਮਾਰਦੇ ਆਂ, ਗੱਲਬਾਤ ਵੀ ਅਸੀਂ ਕਰਦੇ ਆਂ, ਪਿੱਠ ਦੇ ਉੱਤੇ ਵੀ ਛੁਰਾ ਅਸੀਂ ਮਾਰਦੇ ਆਂ, ਸਿਫਤ ਵੀ ਅਸੀਂ ਕਰਦੇ ਆਂ। ਸਾਡੇ ਲਈ ਹਰ ਮੁੱਦਾ ਪੰਜਾਬੀਆਂ ਵਾਸਤੇ ਅੱਜ ਮੇਰਾ ਖਿਆਲ ਆ ਵੀ 10-20 ਦਿਨ ਦਾ ਰਹਿ ਗਿਆ। ਜੇ 10 ਕੁ ਦਿਨ ਦੇ ਵਿੱਚ ਵਿੱਚ ਅਸੀਂ ਛਾ ਗਏ, ਛਾ ਗਏ ਤਾਂ ਸਾਨੂੰ ਹਰ ਮਹੀਨੇ ਇੱਕ ਨਵਾਂ ਕੌਮ ਦਾ ਹੀਰਾ ਚਾਹੀਦਾ, ਹਰ ਮਹੀਨੇ ਸਾਨੂੰ ਇੱਕ ਨਵੀਂ ਕੋਈ ਵਿਲੱਖਣ ਚੀਜ਼ ਚਾਹੀਦੀ ਹੈ। ਮੈਂ ਸੋਚੀ ਜਾਂਦਾ ਸੀ ਅੱਜ ਮੇਰੇ ਮਿੱਤਰ ਬਿਮਲਜੀਤ ਸਿੰਘ ਰੰਧਾਵਾ ਜਦੋਂ ਨਾਲ ਆਉਂਦੇ ਸੀ, ਮੈਂ ਕਿਹਾ ਵੀ ਅੱਜ ਕੱਲ੍ਹ ਤੇਰੇ ਖਿਆਲ ਦੇ ਮੁਤਾਬਕ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਖਬਰ ਤੋਂ ਬਾਅਦ, ਫਿਰ ਉਸ ਤੋਂ ਬਾਅਦ ਇੱਕ ਦੋ ਹੋਰ ਮੁੱਦੇ ਆ ਗਏ, ਇਹਦੇ ਤੋਂ ਬਾਅਦ ਕਿਹੜਾ ਐਸਾ ਆਊਗਾ ਹੀਰਾ ਜਿਹਦੇ ਬਾਬਤ 10 ਦਿਨ ਖਬਰਾਂ ਚੱਲਣਗੀਆਂ? ਉਹ ਕਹਿੰਦਾ ਵੀ ਤੜਕੇ ਉੱਠ ਕੇ ਪਤਾ ਲੱਗੂਗਾ, ਜਦੋਂ 7 ਕੁ ਵਜੇ ਮੈਂ ਵੇਹਨਾ ਹੁੰਦਾ ਮੋਬਾਈਲ, ਉਦੋਂ ਪਤਾ ਲੱਗਦਾ ਵੀ ਭਾਈ ਆਹ ਕੀ ਹੋ ਗਿਆ। ਸੋ ਮੇਰੀ ਬੇਨਤੀ ਸਿਰਫ ਇਹ, ਜਿਹੜੇ ਸਾਡੇ ਪੰਜਾਬੀ ਪੱਤਰਕਾਰਤਾ ਨਾਲ ਜੁੜੇ ਭੈਣਾਂ ਵੀਰ ਆ, ਵੀ ਕਮੈਂਟਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ। ਮੈਂ ਇੱਕ ਵਾਰੀ ਇੱਕ ਬਹੁਤ ਵੱਡੀ ਸ਼ਖਸੀਅਤ ਦੀ ਇੰਟਰਵਿਊ ਕੀਤੀ, ਮੈਂ ਆਖਿਆ ਤੁਹਾਡੀ ਬਦਖੋਹੀ ਬਹੁਤ ਹੁੰਦੀ ਆ, ਤੁਹਾਡੀ ਬਦਨਾਮੀ ਬਹੁਤ ਹੁੰਦੀ ਆ। ਉਹ ਮੈਨੂੰ ਕਹਿੰਦਾ ਜੀ ਕਿ ਬਦਨਾਮੀ ਬਹੁਤ ਹੁੰਦੀ ਆ, ਕਮੈਂਟ ਵੀ ਬਹੁਤ ਹੁੰਦੇ ਆ, ਮੈਂ ਬਾਹਲੀ ਪਰਵਾਹ ਨਹੀਂ ਕਰਦਾ, ਮੈਂ ਆਪਦਾ ਕੰਮ ਨੇਕ ਨੀਤੀ ਨਾਲ ਕਰੀ ਜਾਂਦਾ। ਮੈਂ ਕਿਹਾ ਕਮੈਂਟ ਨਹੀਂ ਕਦੇ ਪੜ੍ਹਦੇ? ਕਹਿੰਦੇ ਮੈਂ ਕੀ ਕਰਦਾ, ਆ ਗਏ। ਮੈਂ ਇਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਜਿਉਂਦਾ, ਕਿਉਂਕਿ ਜੇਕਰ ਮੈਂ ਕਮੈਂਟ ਵੇਖ ਕੇ ਕੰਮ ਕਰੂੰਗਾ ਤੇ ਫਿਰ ਅਗਲੇ ਦਿਨ ਮੇਰੇ ਕੋਲੋਂ ਕੰਮ ਹੋਣਾ ਨਹੀਂ। ਸੋ ਤੁਹਾਨੂੰ ਚੰਗੇ ਕਮੈਂਟ ਆਉਣ, ਮਾੜੇ ਆਉਣ, ਮਾੜਾ ਕੰਮ ਹੋਵੇ, ਚੰਗਾ ਕੰਮ ਹੋਵੇ, ਇਹ ਤੁਹਾਡੀ ਸਵੈ ਪੜਚੋਲ ਦਾ ਵਿਸ਼ਾ ਹੈਗਾ। ਸੋ ਮੱਕੜ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਡੀ ਸਮੁੱਚੀ ਟੀਮ ਚੜ੍ਹਦੀ ਕਲਾ ਦੇ ਵਿੱਚ ਰਵੇ। ਬਹੁਤ ਸ਼ੁਕਰੀਆ ਜੀ।